ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸੰਮਨ ਤੇ ਮੂਸਨ ਦਾ ਪ੍ਰੇਮ। ਸੰਮਨ ਤੇ ਮੂਸਨ ਪਿਤਾ ਪੁੱਤਰ ਦੋਵੇਂ ਪਿੰਡ ਸ਼ਾਹ ਬਾਜਪੁਰ ਦੇ ਰਹਿਣ ਵਾਲੇ ਮਜ਼ਦੂਰੀ ਦੀ ਕਾਰ ਕਰਕੇ ਆਪਣੀ ਗੁਜ਼ਾਰਨ ਕਰਨ ਵਾਸਤੇ ਲਾਹੌਰ ਰਹਿੰਦੇ ਸਨ। ਜਦ ਗੁਰੂ ਅਰਜਨ ਸਾਹਿਬ ਜੀ ਲਾਹੌਰ ਦੀ ਸੰਗਤ ਦੀ ਬੇਨਤੀ ਪ੍ਰਵਾਨ ਕਰਕੇ ਲਾਹੌਰ ਗਏ ਅਤੇ ਡੱਬੀ ਬਾਜ਼ਾਰ ਵਾਲੀ ਬਾਉਲੀ ਦੀ ਰਚਨਾ ਰਚ ਰਹੇ ਸਨ, ਤਾਂ ਇਹਨਾਂ ਦੋਹਾਂ ਪਿਓ ਪੁੱਤਰਾਂ ਦੇ ਮਨ ਵਿੱਚ ਸਿੱਖੀ ਪਿਆਰ ਅਤੇ ਗੁਰੂ ਸ਼ਰਧਾ ਉਜਾਗਰ ਹੋ ਉੱਠੀ, ਜਿਸ ਕਰਕੇ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਸੱਦ ਕੇ ਸਿੱਖਾਂ ਸਹਿਤ ਦਰਸ਼ਨ ਕਰਨ ਵਾਸਤੇ ਪ੍ਰਸ਼ਾਦ ਵਰਜ ਦਿੱਤਾ। ਇਹਨਾਂ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਗੁਰੂ ਜੀ ਨੇ ਪ੍ਰਵਾਨ ਕਰ ਲਿਆ। ਇਹਨਾਂ ਵਿਚਾਰੇ ਗਰੀਬਾਂ ਪਾਸ ਮਾਇਆ ਨਹੀਂ ਸੀ, ਜਿਸ ਕਰਕੇ ਇਹਨਾਂ ਨੇ ਬਾਣੀਏ ਨਾਲ ਉਧਾਰ ਲੈਣ ਦਾ ਪ੍ਰਬੰਧ ਕਰਕੇ ਆਪਣੇ ਘਰ ਗੁਰੂ ਸਾਹਿਬ ਜੀ ਵਾਸਤੇ ਪ੍ਰਸ਼ਾਦ ਤਿਆਰ ਕਰਨ ਵਾਸਤੇ ਹਲਵਾਈ ਨੂੰ ਸੱਦ ਲਿਆ। ਪਰ ਉਹਨਾਂ ਦੀ ਗਰੀਬੀ ਵੇਖ ਕੇ ਬਾਣੀਏ ਨੇ ਸਮੇਂ ਸਿਰ ਆਣ ਕੇ ਰਸਦ ਉਧਾਰ ਦੇਣ ਤੋਂ ਇਨਕਾਰ ਕਰ ਦਿੱਤਾ। ਜਦ ਇਹ ਗੱਲ ਹੋਈ ਤਾਂ ਇਹਨਾਂ ਨੇ ਗੁਰੂ ਜੀ ਨੂੰ ਸੰਗਤ ਸਹਿਤ ਪ੍ਰਸ਼ਾਦ ਛਕਾਉਣ ਵਾਸਤੇ ਪੈਸੇ ਦਾ ਹੋਰ ਕਿਤੋਂ ਪ੍ਰਬੰਧ ਨਾ ਹੁੰਦਾ ਵੇਖ ਕੇ ਰਾਤ ਸਮੇਂ ਇੱਕ ਸ਼ਾਹੂਕਾਰ ਦੇ ਕੋਠੇ ਦੀ ਛੱਤ ਪਾੜ ਕੇ ਮੂਸਣ ਹੇਠਾਂ ਉਤਰ ਗਿਆ ਅਤੇ ਸੰਮਣ ਉੱਤੇ ਬੈਠਾ ਰਿਹਾ। ਮੂਸਣ ਹੇਠੋਂ ਆਪਣੀਆਂ ਲੋੜ ਵਾਲੀਆਂ ਚੀਜ਼ਾਂ ਘਿਓ, ਮਿੱਠਾ, ਆਟਾ ਅਤੇ ਹੋਰ ਸਮਾਨ ਆਦਿਕ ਛੱਤ ਦੇ ਪਾੜ ਵਿੱਚੋਂ ਉੱਪਰ ਪਿਓ ਸੰਮਣ ਨੂੰ ਫੜਾਈ ਗਿਆ। ਉਪਰੰਤ ਜਦ ਮੂਸਣ ਬਾਹਰ ਨਿਕਲਣ ਲੱਗਾ ਤਾਂ ਘਰ ਵਾਲਿਆਂ ਨੂੰ ਜਾਗ ਆ ਗਈ ਅਤੇ ਉਹਨਾਂ ਨੇ ਹੇਠੋਂ ਮੂਸਣ ਦੀਆਂ ਲੱਤਾਂ ਫੜ ਲਈਆਂ। ਇਸ ਹਾਲਤ ਵਿੱਚ ਹੀ ਦੋਵਾਂ ਪਿਓ ਪੁੱਤਰਾਂ ਨੇ ਸਲਾਹ ਕੀਤੀ ਕਿ ਅਸੀਂ ਦੋਵੇਂ ਫੜੇ ਗਏ ਤਾਂ ਲੋਕੀ ਕਹਿਣਗੇ ਕਿ ਗੁਰੂ ਦੇ ਸਿੱਖ ਚੋਰ ਹਨ, ਇਸ ਕਰਕੇ ਆਪਣੇ ਗੁਰੂ ਜੀ ਦੇ ਨਾਮ ਨੂੰ ਇਹ ਧੱਬਾ ਲਾਉਣਾ ਚੰਗਾ ਨਹੀਂ ਹੈ। ਮੂਸਨ ਨੇ ਕਿਹਾ, ਪਿਤਾ ਜੀ, ਸਿਰ ਦੀ ਪਛਾਣ ਹੁੰਦੀ ਹੈ, ਇਸ ਕਰਕੇ ਮੇਰਾ ਸਿਰ ਵੱਢ ਕੇ ਲੈ ਜਾਓ ਅਤੇ ਗੁਰੂ ਸਾਹਿਬ ਜੀ ਨੂੰ ਭੋਜਨ ਤਿਆਰ ਕਰਕੇ ਛਕਾ ਦਿਓ। ਦਿਨ ਚੜ੍ਹਨ ਵਿੱਚ ਸਮਾਂ ਬੜਾ ਥੋੜ੍ਹਾ ਸੀ। ਸੰਮਨ ਨੇ ਝੱਟ ਹੀ ਮੂਸਣ ਦਾ ਸਿਰ ਵੱਢ ਕੇ ਹੋਰ ਚੀਜ਼ਾਂ ਦੇ ਨਾਲ ਆਪਣੇ ਘਰ ਜਾ ਰੱਖਿਆ। ਹਲਵਾਈ ਸੱਦ ਕੇ ਪ੍ਰਸ਼ਾਦ ਤਿਆਰ ਕਰਨ ਵਾਸਤੇ ਲਾ ਦਿੱਤਾ। ਉੱਧਰ ਜਦ ਸ਼ਾਹੂਕਾਰ ਨੇ ਬਿਨਾਂ ਸਿਰ ਮੁਰਦਾ ਵੇਖਿਆ ਤਾਂ ਉਹਨੇ ਸੋਚਿਆ ਕਿ ਇਹ ਕਤਲ ਮੇਰੇ ਜੁੰਮੇ ਲੱਗ ਜਾਏਗਾ, ਇਸ ਕਰਕੇ ਇਸ ਨੂੰ ਹੁਣੇ ਹੀ ਕਿਤੇ ਨਾ ਕਿਤੇ ਟਿਕਾਣੇ ਲਾ ਦੇਣਾ ਚਾਹੀਦਾ ਹੈ। ਉਹ ਭੱਜਾ ਭੱਜਾ ਸੰਮਣ ਪਾਸ ਆਇਆ ਕਿ ਮੇਰੇ ਪਾਸੋਂ ਪੈਸੇ ਆਪਣੀ ਮਜ਼ਦੂਰੀ ਦੇ ਲੈ ਅਤੇ ਮੇਰੇ ਘਰ ਤੋਂ ਇੱਕ ਮੁਰਦੇ ਦੀ ਲਾਸ਼ ਚੁੱਕ ਕੇ ਐਸੀ ਜਗ੍ਹਾ ਸੁੱਟ ਆ ਜਿੱਥੋਂ ਮੇਰੇ 'ਤੇ ਇਹ ਕਤਲ ਦਾ ਦੋਸ਼ ਨਾ ਲੱਗ ਸਕੇ।
ਸੰਮਨ ਨੂੰ ਤਾਂ ਸਭ ਕੁਝ ਪਤਾ ਸੀ। ਉਹ ਝੱਟ ਜਾ ਕੇ ਸ਼ਾਹੂਕਾਰ ਦੇ ਘਰੋਂ ਆਪਣੇ ਪੁੱਤਰ ਮੂਸਨ ਦੀ ਲਾਸ਼ ਚੁੱਕ ਲਿਆਇਆ ਅਤੇ ਆਪਣੇ ਪਿਛਲੇ ਅੰਦਰ ਰੱਖ ਕੇ ਉਸ ਨਾਲ ਸਿਰ ਜੋੜ ਕੇ ਉੱਪਰ ਕੱਪੜਾ ਪਾ ਕੇ ਰੱਖ ਦਿੱਤਾ ਅਤੇ ਆਪ ਗੁਰੂ ਜੀ ਦਾ ਲੰਗਰ ਤਿਆਰ ਕਰਨ ਵਿੱਚ ਲੱਗ ਗਿਆ। ਜਦ ਲੰਗਰ ਤਿਆਰ ਹੋ ਗਿਆ, ਗੁਰੂ ਜੀ ਆ ਗਏ, ਪੰਗਤਾਂ ਲੱਗ ਗਈਆਂ ਤੇ ਭੋਜਨ ਵਰਤ ਕੇ ਛਕਣ ਦੀ ਤਿਆਰੀ ਹੋਣ ਲੱਗੀ ਤਾਂ ਗੁਰੂ ਜੀ ਨੇ ਸੰਮਨ ਨੂੰ ਪੁੱਛਿਆ, ਮੂਸਨ ਕਿੱਥੇ ਹੈ? ਉਹ ਸੇਵਾ ਵਿੱਚ ਸ਼ਾਮਿਲ ਕਿਉਂ ਨਹੀਂ ਹੋਇਆ? ਜਦ ਸੰਮਨ ਨੇ ਗੁਰੂ ਜੀ ਨੂੰ ਕੋਈ ਉੱਤਰ ਨਾ ਦਿੱਤਾ ਅਤੇ ਚੁੱਪ ਕਰਕੇ ਆਪਣੇ ਕੰਮ ਵਿੱਚ ਹੀ ਲੱਗਾ ਰਿਹਾ ਤਾਂ ਗੁਰੂ ਜੀ ਨੇ ਉੱਚੀ ਆਵਾਜ਼ ਨਾਲ ਕਿਹਾ, ਮੂਸਨ ਉੱਠ ਕੇ ਸੰਗਤ ਦੀ ਸੇਵਾ ਨਹੀਂ ਕਰਦਾ? ਮੂਸਨ ਨੇ ਕਿਹਾ, ਹਾਜ਼ਰ ਹੋਇਆ ਗੁਰੂ ਜੀ। ਉਪਰੰਤ ਸ਼ੀਘਰ ਹੀ ਮੂਸਨ ਹੱਥ ਜੋੜ ਕੇ ਗੁਰੂ ਜੀ ਦੇ ਆਣ ਹਾਜ਼ਰ ਹੋਇਆ ਅਤੇ ਚਰਨਾਂ ਤੇ ਮੱਥਾ ਟੇਕ ਕੇ ਖੜ੍ਹਾ ਹੋ ਗਿਆ। ਸੰਮਨ ਤੇ ਮੂਸਨ ਦੀ ਇਹ ਅਤੀ ਸ਼ਰਧਾ ਤੇ ਪ੍ਰੇਮ ਦਸ਼ਾ ਨੂੰ ਗੁਰੂ ਜੀ ਵੇਖ ਕੇ ਗੁਰੂ ਜੀ ਨੇ ਬਹੁਤ ਪ੍ਰਸੰਨਤਾ ਦਿਖਾਈ। ਗੁਰੂ ਜੀ ਨੇ ਕਿਹਾ, ਹੇ ਸੰਮਨ ਸਿੱਖ, ਜੇ ਇਹ ਪ੍ਰੇਮ ਦੀ ਦਮਾਂ ਨਾਲ ਅਦਲ ਬਦਲੀ ਅਥਵਾ ਪੂਰਤੀ ਹੋ ਸਕਦੀ ਹੁੰਦੀ ਤਾਂ ਰਾਵਣ ਕੋਈ ਗਰੀਬ ਭੁੱਖਾ ਨੰਗਾ ਨਹੀਂ ਸੀ, ਜਿਸਨੇ ਪ੍ਰੇਮ ਨੂੰ ਪੂਰਾ ਕਰਨ ਵਾਸਤੇ ਆਪਣੇ ਸਿਰ ਵੱਢ ਕੇ ਸ਼ਿਵਜੀ ਦੀ ਭੇਟਾ ਕੀਤਾ ਸੀ। ਜੇ ਇਹ ਪ੍ਰੇਮ ਧਨ ਨਾਲ ਪੂਰਾ ਹੋ ਸਕਦਾ ਹੁੰਦਾ ਤਾਂ ਰਾਵਣ ਸਿਰ ਵੱਢ ਕੇ ਕਿਉਂ ਭੇਟਾ ਕਰਦਾ? ਉਸ ਬਹੁਤ ਧਨ ਭੇਟਾ ਕਰ ਸਕਦਾ ਸੀ। ਇਹ ਵਚਨ ਕਰਕੇ ਗੁਰੂ ਜੀ ਨੇ ਸੰਮਨ ਤੇ ਮੂਸਨ ਨੂੰ ਥਾਪੜਾ ਦੇ ਕੇ ਨਦਰ ਨਦਰ ਨਿਹਾਲ ਕਰ ਦਿੱਤਾ। ਸਿੱਖਾਂ ਦੀ ਘਾਲ ਪੈ ਗਈ, ਸਿੱਖ ਸਿੱਖੀ ਵਿੱਚ ਪੂਰੇ ਰਹਿ ਗਏ। ਲਾਹੌਰ ਤੋਂ ਗੁਰੂ ਜੀ ਸ੍ਰੀ ਗੁਰੂ ਨਾਨਕ ਜੀ ਸਾਹਿਬ ਜੀ ਦੇ ਜਨਮ ਸਥਾਨ ਦੇ ਦਰਸ਼ਨ ਕਰਨ ਨਨਕਾਣੇ ਸਾਹਿਬ ਗਏ। ਦਰਸ਼ਨ ਕਰਕੇ ਪਿੰਡ ਮਦਰਾ ਅਥਵਾ ਮੰਦਰ ਰਾਵੀ ਕਿਨਾਰੇ ਆ ਬਿਰਾਜੇ। ਇੱਥੇ ਇੱਕ ਸਿੱਖ ਨੂੰ ਹਜੀਰਾਂ ਸਨ। ਉਹ ਕੁਝ ਦਿਨ ਗੁਰੂ ਜੀ ਦੇ ਪੈਰਾਂ ਦਾ ਜੋੜਾ ਫੜ ਕੇ ਬੜੀ ਸ਼ਰਧਾ ਨਾਲ ਹਜੀਰਾਂ ਉੱਤੇ ਲਾਉਂਦਾ ਰਿਹਾ, ਜਿਸ ਨਾਲ ਉਸ ਦੀਆਂ ਹਜੀਰਾਂ ਹਟ ਗਈਆਂ। ਮਦਰਾ ਤੋਂ ਗੁਰੂ ਜੀ ਪਿੰਡ ਜੱਬਰ ਆਏ। ਸੰਗਤ ਨੇ ਬਹੁਤ ਸੇਵਾ ਕੀਤੀ। ਜੱਬਰਾਂ ਤੇ ਚੂਨੀਆਂ ਹੁੰਦੇ ਹੋਏ ਬਹਿੜਵਾਲ ਆ ਗਏ। ਇੱਥੇ ਆਪ ਜੀ ਨੇ ਇੱਕ ਖਾਰਾ ਖੂਹ ਮਿੱਠਾ ਕੀਤਾ। ਇਸ ਤੋਂ ਅੱਗੇ ਅਨੇਕਾਂ ਲੋਕਾਂ ਨੂੰ ਨਾਮਦਾਨ ਦਿੰਦੇ ਹੋਏ ਗੁਰੂ ਜੀ ਵਾਪਸ ਅੰਮ੍ਰਿਤਸਰ ਆ ਗਏ। ਇੱਕ ਦਿਨ ਸਹਿਸਰੇ ਪਿੰਡ ਦੀ ਸੰਗਤ ਗੁਰੂ ਜੀ ਦੇ ਦਰਸ਼ਨ ਕਰਨ ਅੰਮ੍ਰਿਤਸਰ ਆਈ ਅਤੇ ਬੇਨਤੀ ਕਰਕੇ ਬੜੇ ਪ੍ਰੇਮ ਭਾਵ ਨਾਲ ਗੁਰੂ ਜੀ ਨੂੰ ਆਪਣੇ ਨਾਲ ਲੈ ਕੇ ਗਈ। ਸੰਗਤ ਦੇ ਪ੍ਰੇਮ ਕਰਕੇ ਗੁਰੂ ਜੀ ਕਈ ਦਿਨ ਇੱਥੇ ਟਿਕੇ ਰਹੇ। ਗੁਰੂ ਜੀ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਬਣਿਆ ਹੋਇਆ ਹੈ। ਪਹਿਲਾਂ ਇਹ ਅਸਥਾਨ ਗੁਰੂ ਜੀ ਦੀ ਰੌੜ ਕਰਕੇ ਪ੍ਰਸਿੱਧ ਸੀ। ਸਹਿਸਰੇ ਤੋਂ ਗੁਰੂ ਜੀ ਡੇਰਾ ਬਾਬਾ ਨਾਨਕ ਤੋਂ ਪਿੰਡ ਬਾਠ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕਰਨ ਗਏ। ਬਾਬਾ ਜੀ ਨੂੰ ਗੁਰੂ ਜੀ ਨੇ ਸੁਖਮਨੀ ਸਾਹਿਬ ਦੀਆਂ 16 ਅਸ਼ਟਪਦੀਆਂ ਸੁਣਾਈਆਂ, ਜਿਨ੍ਹਾਂ ਨੂੰ ਸੁਣ ਕੇ ਬਾਬਾ ਜੀ ਬੜੇ ਪ੍ਰਸੰਨ ਹੋਏ ਅਤੇ ਕਿਹਾ ਕਿ ਅੱਠਾਂ ਪਹਿਰਾਂ ਵਿੱਚ ਪੁਰਸ਼ ਦੇ 14,000 ਸੁਆਸ ਸਫਲੇ ਕਰਨ ਵਾਸਤੇ ਇਹ ਅਸ਼ਟਪਦੀਆਂ 24 ਪੂਰੀਆਂ ਕਰ ਦਿਓ। ਗੁਰੂ ਜੀ ਨੇ ਬੇਨਤੀ ਕੀਤੀ ਕਿ ਬਾਕੀ ਦੀਆਂ ਅੱਠ ਆਪ ਉਚਾਰਨ ਕਰ ਦਿਓ। ਤਦ ਬਾਬਾ ਜੀ ਨੇ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ ਸ਼ਲੋਕ ਬੋਲ ਕੇ ਆਖਿਆ, ਅੱਗੋਂ ਆਪ ਹੀ ਲਿਖ ਲਵੋ। ਤਦ ਗੁਰੂ ਜੀ ਨੇ ਇਸ ਤੋਂ ਅੱਗੇ ਅੱਠ ਅਸ਼ਟਪਦੀਆਂ ਲਿਖ ਕੇ ਉੱਥੇ ਹੀ ਬਾਬਾ ਜੀ ਨੂੰ ਸੁਣਾਈਆਂ ਤੇ ਉਹਨਾਂ ਦੀ ਪ੍ਰਸੰਨਤਾ ਲੈ ਕੇ ਵਾਪਸ ਅੰਮ੍ਰਿਤਸਰ ਆ ਗਏ। ਜਹਾਂਗੀਰ ਬਾਦਸ਼ਾਹ ਦਾ ਇਤਬਾਰੀ ਅਹਿਲਕਾਰ, ਜਿਸਨੂੰ ਸ਼ਾਹਜਹਾਨ ਨੇ ਸੰਨ 1628 ਵਿੱਚ ਲਾਹੌਰ ਦਾ ਗਵਰਨਰ ਥਾਪਿਆ ਸੀ, ਇਸ ਦਾ ਜਲੋਦਰ ਰੋਗ ਇੱਕ ਸਿੱਖ ਪਾਸੋਂ ਸੁਖਮਨੀ ਸਾਹਿਬ ਦਾ ਪਾਠ ਸੁਣ ਕੇ ਦੂਰ ਹੋ ਗਿਆ ਸੀ, ਜਿਸ ਕਰਕੇ ਇਹ ਗੁਰੂ ਘਰ ਦਾ ਬਹੁਤ ਸ਼ਰਧਾਲੂ ਹੋ ਗਿਆ ਸੀ ਅਤੇ ਹਰ ਲੋੜ ਸਮੇਂ ਗੁਰੂ ਘਰ ਦੀ ਤਨ ਮਨ ਨਾਲ ਸੇਵਾ ਕਰਦਾ ਸੀ।